ਸੜਕ ਤੇ ਅਣਸੁਖਾਵੀਂ ਘਟਨਾ ਤੋਂ ਬਾਅਦ ਹਰ ਇੱਕ ਮਿੰਟ ਬਹੁਤ ਅਹਿਮ ਹੁੰਦਾ ਹੈ, ਪਰ ਹੁਣ ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਦੇ ਵਿੱਚ ਛਿਆਲੀ ਫੀਸਦੀ ਤੋਂ ਵੱਧ ਦੀ ਕਮੀ ਆਈ ਹੈ। ਇਹ ਸਭ ਕੁਝ ਪੰਜਾਬ ਦੀ ਅਗਵਾਈ ਵਾਲੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵੱਲੋਂ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ ਹੈ।
ਡਿਊਟੀ ਦੌਰਾਨ ਇੱਕ ਸੌ ਬਾਰਾਂ ਤੇ ਜੋ ਵੀ ਕਾਲ ਸਾਨੂੰ ਕੰਟਰੋਲ ਰੂਮ ਤੋਂ ਆਉਂਦੀ ਹੈ, ਉਹ ਅਸੀਂ ਮੌਕੇ ਤੇ ਜਾ ਕੇ ਤੁਰੰਤ ਜ਼ਖਮੀਆਂ ਨੂੰ ਫਸਟ ਏਡ ਦੇ ਕੇ ਉਹਨਾਂ ਦਾ ਇਲਾਜ ਕੀਤਾ ਜਾਂਦਾ ਹੈ। ਅਗਰ ਜ਼ਿਆਦਾ ਜ਼ਖਮੀ ਹੋ ਜਾਂਦਾ ਹੈ, ਉਸ ਨੂੰ ਨਜ਼ਦੀਕ ਦੇ ਹਸਪੀਟਲ ਪਹੁੰਚਾਇਆ ਜਾਂਦਾ ਹੈ।
ਸਾਨੂੰ ਪੰਜਾਬ ਸਰਕਾਰ ਨੇ ਬਹੁਤ ਹੀ ਪਾਵਰਫੁਲ ਗੱਡੀਆਂ ਦਿੱਤੀਆਂ ਹਨ, ਜਿਨ੍ਹਾਂ ਨਾਲ ਅਸੀਂ ਐਕਸੀਡੈਂਟ ਹੋਏ ਸਥਾਨ 'ਤੇ ਪੰਜਾਂ ਸੱਤਾਂ ਮਿੰਟਾਂ ਵਿੱਚ ਹੀ ਪਹੁੰਚ ਜਾਂਦੇ ਹਾਂ ਅਤੇ ਜ਼ਖਮੀ ਦੀ ਹੈਲਪ ਕੀਤੀ ਜਾਂਦੀ ਹੈ।
ਫਸਟ ਏਡ ਦੇ ਵਿੱਚ ਸਾਡੇ ਕੋਲ ਬੀਟਾਡੀਨ ਦਿੱਤੀ ਹੋਈ ਨੇ, ਕੋਟਨ ਕਲੋਥ ਦਿੱਤੇ ਹੋਏ, ਕੋਟਨ ਦਿੱਤਾ ਹੋਇਆ ਔਰ ਗਲਵਸ ਦਿੱਤੇ ਹੋਏ ਨੇ। ਫਸਟ ਏਡ ਬਾਕਸ ਵੀ ਦਿੱਤਾ ਹੋਇਆ, ਜਿਸ ਦੇ ਵਿੱਚ ਕਿ ਥੋੜ੍ਹੀਆਂ ਜੈਲ ਦਿੱਤੀਆਂ ਹੋਈਆਂ ਨੇ। ਜਦੋਂ ਕਿ ਕਿਸੇ ਨੂੰ ਜ਼ਿਆਦਾ ਕੋਈ ਬੋਨ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ ਤਾਂ ਉਸਨੂੰ ਜੈਲ ਲਗਾ ਕੇ ਥੋੜ੍ਹਾ ਜਿਹਾ ਰਿਲੀਫ ਦਿੱਤਾ ਜਾਂਦਾ।
ਪਹਿਲਾ ਸੂਬਾ ਹੈ ਪੰਜਾਬ ਜਿਹਨੇ ਆਪਦੀ ਸੜਕਾਂ ਵਾਸਤੇ ਅੱਡ ਪੁਲਿਸ ਬਣਾ ਲਈ। ਤੁਸੀਂ ਖੜੀਆਂ ਦੇਖੀ ਹੋਣੀਆਂ ਗੱਡੀਆਂ ਉਹਨਾਂ ਦੀਆਂ। ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਘੱਟ ਮੌਤਾਂ ਹੋਈਆਂ ਨੇ, ਕਿਉਂਕਿ ਟਾਈਮ ਤੇ ਪਹੁੰਚ ਜਾਂਦੇ ਆ, ਚੱਕ ਕੇ ਹਸਪਤਾਲ ਚਲੇ ਜਾਂਦੇ ਆ।
ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਇੱਕੋ ਵਾਅਦਾ, ਪੰਜਾਬ ਨੂੰ ਬਣਾਉਣਾ ਹੈ ਮੁੜ ਤੋਂ ਰੰਗਲਾ ਪੰਜਾਬ।
ਜੇਕਰ ਅਸੀਂ ਅਗਲੇ ਕੁਝ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੀ ਗੱਲ ਕਰਦੇ ਹਾਂ ਤੇ ਇੱਕ ਬਹੁਤ ਹੀ ਮਹੱਤਵਪੂਰਨ ਤਬਦੀਲੀ ਇਸ ਦੇ ਵਿੱਚ ਆ ਸਕਦੀ ਹੈ। ਜੀ ਬਿਲਕੁਲ, ਨਿਵੇਸ਼ਕ ਮੁੱਖ ਅਮਰੀਕੀ ਆਰਥਿਕ ਅੰਕੜਿਆਂ, ਫੈਡ ਚੇਅਰਮੈਨ ਜੇਰੋਮ ਪਾਵੇਲ ਦੇ ਭਾਸ਼ਣ ਅਤੇ ਆਰਬੀਆਈ ਦੀ ਮੁਦਰਾ ਨੀਤੀ ਮੀਟਿੰਗ ਤੇ ਨਜ਼ਰ ਰੱਖ ਰਹੇ ਨੇ। ਇਹਨਾਂ ਸਾਰੇ ਗਲੋਬਲ ਅਤੇ ਘਰੇਲੂ ਸੂਚਕਾਂ ਦੇ ਵਿਚਕਾਰ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਮਜ਼ਬੂਤੀ ਬਣੀ ਹੋਈ ਹੈ। ਐਕਸਿਸ ਡਾਇਰੈਕਟ ਦਾ ਅਨੁਮਾਨ ਹੈ ਕਿ ਦੋ ਹਜ਼ਾਰ ਛੱਬੀ ਦੇ ਅੰਤ ਤੱਕ ਸੋਨੇ ਦੀਆਂ ਕੀਮਤਾਂ ਇੱਕ ਲੱਖ ਚਾਲੀ ਹਜ਼ਾਰ ਤੋਂ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਦੇ ਵਿਚਕਾਰ ਰਹਿਣਗੀਆਂ ਤੇ ਇੱਕ ਲੱਖ ਅੱਠ ਹਜ਼ਾਰ ਤੇ ਇੱਕ ਲੱਖ ਸਤਾਰਾਂ ਹਜ਼ਾਰ ਰੁਪਏ ਵਿਚਕਾਰ ਗਿਰਾਵਟ ਤੇ ਖਰੀਦਣ ਦੀ ਸਿਫਾਰਿਸ਼ ਕੀਤੀ ਹੈ। ਸੋਨੇ ਦੀਆਂ ਕੀਮਤਾਂ ਹੁਣ ਕਿਉਂ ਵਧ ਰਹੀਆਂ ਨੇ, ਇਹ ਇੱਕ ਸਵਾਲ ਹੈ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਅਮਰੀਕੀ ਰੁਜ਼ਗਾਰ ਡੇਟਾ, ਖਪਤਕਾਰ ਭਾਵਨਾ ਅਤੇ ਵਿਸ਼ਵ ਵਿਆਪੀ ਨਿਰਮਾਣ ਅਤੇ ਸੇਵਾਵਾਂ ਦੇ ਸੂਚਕ ਸੋਨੇ ਦੀ ਦਿਸ਼ਾ ਨਿਰਧਾਰਤ ਕਰਨਗੇ। ਜੀਐਮ ਫਾਈਨੈਂਸ਼ੀਅਲ ਦੇ ਉਪ ਪ੍ਰਧਾਨ ਪ੍ਰਣਵ ਮੀਰ ਨੇ ਕਿਹਾ ਕਿ ਸੋਨਾ ਹੁਣ ਆਪਣੇ ਲੰਬੇ ਸਮੇਂ ਦੀ ਤੰਗ ਸੀਮਾ ਤੋਂ ਬਾਹਰ ਆ ਗਿਆ ਹੈ। ਨਿਵੇਸ਼ਕਾਂ ਦੀਆਂ ਨਜ਼ਰਾਂ ਸੋਮਵਾਰ ਨੂੰ ਫੈਡ ਚੇਅਰਮੈਨ ਜੇਰੋਮ ਪਾਵੇਲ ਦੇ ਭਾਸ਼ਣ, ਰੂਸ ਯੂਕਰੇਨ ਸ਼ਾਂਤ ਵਾਰਤਾ ਅਤੇ ਸ਼ੁੱਕਰਵਾਰ ਨੂੰ ਆਰਬੀਆਈ ਨੀਤੀ ਮੀਟਿੰਗ ਤੇ ਵੀ ਹਨ। ਅੱਜ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਕੀ ਨੇ, ਇਹ ਵੀ ਇੱਕ ਸਵਾਲ ਹੈ। ਹੁਣ ਇੱਥੇ ਜਾਣਨ ਵਾਲੀ ਗੱਲ ਹੈ ਕਿ ਅੱਜ ਸੋਨੇ ਦੀਆਂ ਤੇ ਚਾਂਦੀ ਦੀਆਂ ਕੀਮਤਾਂ ਕੀ ਨੇ। ਇੱਕ ਦਸੰਬਰ ਨੂੰ ਅੰਤਰਰਾਸ਼ਟਰੀ ਅਤੇ ਘਰੇਲੂ ਬਾਜ਼ਾਰਾਂ ਦੇ ਵਿੱਚ ਸੋਨੇ ਅਤੇ ਚਾਂਦੀ ਦੀਆਂ ਕੀਮਤਾਂ ਹੁਣ ਤੱਕ ਦੇ ਸਭ ਤੋਂ ਉੱਚੇ ਪੱਧਰ ਤੇ ਪਹੁੰਚ ਗਈਆਂ ਨੇ। ਘਰੇਲੂ ਬਾਜ਼ਾਰ ਦੇ ਵਿੱਚ ਇੱਕ ਲੱਖ ਤੀਹ ਹਜ਼ਾਰ ਚਾਰ ਸੌ ਰੁਪਏ ਤੇ ਵਪਾਰ ਕਰ ਰਹੇ ਨੇ, ਜਦੋਂ ਕਿ ਚਾਂਦੀ ਇੱਕ ਲੱਖ ਅਠੱਤਰ ਹਜ਼ਾਰ ਦੋ ਸੌ ਰੁਪਏ ਦੇ ਆਸ-ਪਾਸ ਵਪਾਰ ਕਰ ਰਹੀ ਹੈ। ਸੋਨੇ ਦਾ ਰਿਕਾਰਡ ਫਿਰ ਉਚਾਈ ਛੂਹ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ। ਵਿਸ਼ਲੇਸ਼ਕਾਂ ਦਾ ਕਹਿਣਾ ਹੈ ਕਿ ਸੋਨੇ ਦੀਆਂ ਕੀਮਤਾਂ ਅਗਲੇ ਹਫ਼ਤੇ ਮਜ਼ਬੂਤੀ ਨਾਲ ਰਿਕਾਰਡ ਪੱਧਰ ਦੇ ਕਰੀਬ ਪਹੁੰਚ ਸਕਦੀਆਂ ਨੇ। ਵਿਸ਼ਲੇਸ਼ਕਾਂ ਦਾ ਤਾਂ ਇਹ ਵੀ ਕਹਿਣਾ ਹੈ ਕਿ ਨਿਵੇਸ਼ਕਾਂ ਦਾ ਪੂਰਾ ਧਿਆਨ ਅਮਰੀਕਾ ਦੇ ਮਹੱਤਵਪੂਰਨ ਆਰਥਿਕ ਅੰਕੜਿਆਂ, ਫੈਡਰਲ ਰਿਜ਼ਰਵ ਦੇ ਚੇਅਰਮੈਨ ਜੇਰੋਮ ਪਾਵੇਲ ਦੇ ਭਾਸ਼ਣ ਅਤੇ ਭਾਰਤੀ ਰਿਜ਼ਰਵ ਬੈਂਕ ਦੀ ਮੁਦਰਾ ਨੀਤੀ ਤੇ ਟਿਕਿਆ ਹੈ। ਜੀਐਮ ਫਾਈਨੈਂਸ਼ੀਅਲ ਦੇ ਉਪ ਪ੍ਰਧਾਨ ਪ੍ਰਣਵ ਮੇਰ ਨੇ ਕਿਹਾ ਕਿ ਸੋਨਾ ਹੁਣ ਉਸ ਸੀਮਤ ਘੇਰੇ ਤੋਂ ਬਾਹਰ ਨਿਕਲ ਆਇਆ ਜਿਸ ਦੇ ਵਿੱਚ ਕਾਫੀ ਦਿਨਾਂ ਤੋਂ ਫਸਿਆ ਹੋਇਆ ਸੀ। ਜੀ ਬਿਲਕੁਲ, ਨਿਵੇਸ਼ਕ ਦੁਨੀਆ ਭਰ ਦੇ ਨਿਰਮਾਣ ਅਤੇ ਸੇਵਾ ਖੇਤਰ ਦੇ ਅੰਕੜਿਆਂ, ਅਮਰੀਕਾ ਦੇ ਰੋਜ਼ਗਾਰ ਅੰਕੜਿਆਂ ਅਤੇ ਖਪਤਕਾਰਾਂ ਦੀ ਮਨੋਦਸ਼ਾ ਤੇ ਪੂਰਾ ਧਿਆਨ ਦੇ ਰਹੇ ਨੇ। ਐਂਜਲ ਵਨ ਦੇ ਸੀਨੀਅਰ ਖੋਜ ਅਧਿਕਾਰੀ ਪ੍ਰਥਮੇਸ਼ ਮਾਲਿਆ ਨੇ ਕਿਹਾ ਹੈ ਕਿ ਭਾਰਤ ਦੇ ਵਿੱਚ ਰੁਪਏ ਦੀ ਕਮਜ਼ੋਰੀ ਅਤੇ ਸਥਾਨਕ ਮੰਗ ਨੇ ਸੋਨੇ ਦੀਆਂ ਕੀਮਤਾਂ ਦੇ ਵਿੱਚ ਉਤਰਾਅ ਚੜ੍ਹਾਅ ਨੂੰ ਬਹੁਤ ਵਧਾਇਆ ਹੈ। ਤਿਉਹਾਰ, ਵਿਆਹਾਂ ਅਤੇ ਲਗਾਤਾਰ ਜਾਰੀ ਗਹਿਣਿਆਂ ਦੀ ਖਰੀਦਦਾਰੀ ਭਾਰਤੀ ਬਾਜ਼ਾਰ ਦੇ ਵਿੱਚ ਸੋਨੇ ਚਾਂਦੀ ਦੀਆਂ ਕੀਮਤਾਂ ਨੂੰ ਮਜ਼ਬੂਤ ਸਹਾਰਾ ਦੇ ਰਹੀ ਹੈ। ਗਲੋਬਲ ਬਾਜ਼ਾਰ ਦੇ ਵਿੱਚ ਵੀ ਦਸੰਬਰ ਦੇ ਵਿੱਚ ਸਪਲਾਈ ਵਾਲੇ ਸਮਝੌਤਿਆਂ ਦੇ ਸੋਨੇ ਦਾ ਭਾਅ ਹਫ਼ਤੇ ਭਰ ਵਿੱਚ ਇੱਕ ਸੌ ਅਠੱਤੀ ਪੁਆਇੰਟ ਅੱਠ ਡਾਲਰ, ਭਾਵ ਤਿੰਨ ਪੁਆਇੰਟ ਚਾਰ ਫੀਸਦੀ ਚੜ੍ਹਿਆ ਤੇ ਸ਼ੁੱਕਰਵਾਰ ਨੂੰ ਬਿਆਲੀ ਸੌ ਅਠਾਰਾਂ ਪੁਆਇੰਟ ਤਿੰਨ ਡਾਲਰ ਪ੍ਰਤੀ ਔਂਸ ਤੇ ਬੰਦ ਹੋਇਆ। ਜੇਐਮ ਫਾਈਨੈਂਸ਼ੀਅਲ ਸਰਵਿਸਿਜ਼ ਦੇ ਪ੍ਰਣਵ ਮੀਰ ਨੇ ਕਿਹਾ ਹੈ ਕਿ ਗਿਆਰਾਂ ਘੰਟੇ ਦੀ ਰੁਕਾਵਟ ਤੋਂ ਬਾਅਦ ਅਮਰੀਕਾ ਬਾਜ਼ਾਰ ਦੇ ਵਿੱਚ ਕਾਰੋਬਾਰ ਫਿਰ ਸ਼ੁਰੂ ਹੋਣ ਤੇ ਸੋਨੇ ਦੀਆਂ ਕੀਮਤਾਂ ਦੇ ਵਿੱਚ ਇੱਕ ਫੀਸਦੀ ਤੋਂ ਵੱਧ ਦਾ ਵਾਧਾ ਵੇਖਿਆ ਗਿਆ ਹੈ। ਸੋ ਜਿਸ ਤਰੀਕੇ ਦੇ ਨਾਲ ਸੋਨੇ ਦੀਆਂ ਕੀਮਤਾਂ ਵੱਧ ਰਹੀਆਂ ਨੇ, ਇਸ ਦਾ ਅਸਰ ਉਪਭੋਗਤਾਵਾਂ ਦੇ ਉੱਪਰ ਜ਼ਰੂਰ ਤੇ ਜ਼ਰੂਰ ਪੈਂਦਾ ਦਿਖੇਗਾ। ਔਰ ਜੇ ਅਸੀਂ ਆਉਣ ਵਾਲੇ ਸਮੇਂ ਦੀ ਗੱਲ ਕਰਦੇ ਹਾਂ ਤੇ ਇਸ ਦੇ ਵਿੱਚ ਵਾਧਾ ਜਿਹੜਾ ਹੈ ਹੋਰ ਜ਼ਿਆਦਾ ਹੋ ਰਿਹਾ ਹੈ। ਸੋਨੇ ਦੇ ਨਾਲ ਨਾਲ ਚਾਂਦੀ ਦੀਆਂ ਕੀਮਤਾਂ ਦੇ ਵਿੱਚ ਵੀ ਕਾਫੀ ਵਾਧਾ ਹੋ ਰਿਹਾ ਹੈ। ਸੋ ਅਗਲੇ ਕੁਝ ਦਿਨਾਂ ਦੇ ਵਿੱਚ ਸੋਨੇ ਦੀਆਂ ਕੀਮਤਾਂ ਦੇ ਵਿੱਚ ਇਹ ਜੋ ਤਬਦੀਲੀ ਆ ਰਹੀ ਹੈ, ਇਸ ਦੇ ਲਈ ਖਾਸ ਕਰਕੇ ਨਿਵੇਸ਼ਕ ਮੁੱਖ ਅਮਰੀਕੀ ਆਰਥਿਕ ਅੰਕੜਿਆਂ, ਫੈਡ ਚੇਅਰਮੈਨ ਜੇਰੋਮ ਪਾਵੇਲ ਦੇ ਭਾਸ਼ਣ ਅਤੇ ਆਰਬੀਆਈ ਦੀ ਮੁਦਰਾ ਨੀਤੀ ਮੀਟਿੰਗ ਤੇ ਨਜ਼ਰ ਰੱਖ ਰਹੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਧ ਰਹੀਆਂ ਕੀਮਤਾਂ ਦਾ ਬਾਜ਼ਾਰ ਦੇ ਉੱਪਰ ਜ਼ਰੂਰ ਤੇ ਜ਼ਰੂਰ ਅਸਰ ਹੋਵੇਗਾ ਔਰ ਇਸ ਦੀ ਖਰੀਦਦਾਰੀ ਦੇ ਉੱਪਰ ਜੋ ਅਸਰ ਹੋਣ ਵਾਲਾ ਹੈ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।